ਉਹ ਆ ਕਿਆ ਹੋਇਆ? ਓਏ ਰੋਕ ਲੋ। ਓ ਉਹ ਆ ਕਿਆ ਹੋ ਗਿਆ?
ਇਹ ਉਹੀ ਟਰਾਲਾ ਜੀ। ਹਾਂਜੀ ਹਾਂ, ਪਿੱਛੇ ਹੀ ਰਹਿ ਗਿਆ ਪਿੱਛੇ। ਉਮਰ ਵੱਧ ਗਈ ਬਈ।
ਉਹ ਕਹਿੰਦਾ ਤੁਸੀਂ ਫੂਸ ਤਾਂ ਦੱਸੋ ਵੀ ਗਿਰ ਨਹੀਂ ਰਿਹਾ। ਚਲੋ ਕੋਈ ਗੱਲ ਨਹੀਂ,
ਹੋ ਜਾਂਦਾ ਇਹ ਪਹਿਲਾ ਦਿਨ ਆ।
ਚਾਹ ਦਾ ਮਸਲਾ ਦਾ ਬਾਕੀ ਇਹਨੇ ਚਾਹ ਨੇ ਉਹ ਕਰ ਲਿਆ। ਲੰਬੜਦਾਰ ਮੈਂ ਕਹੀ ਗਿਆ, ਸਾਹਿਬ ਜਦੋਂ ਕਹਿੰਦਾ ਮੈਂ ਠੰਡਾ ਲਿਆਇਆ, ਮੈਂ ਕਿਹਾ ਚਾਹ ਪੀਣੀ ਹੈ ਇਹਨੇ। ਗੱਲ ਉੱਤੀ ਆਈ, ਚਾਹ ਪਰ ਆ ਕੇ ਗੱਲ ਮੁੱਕੀ। ਜਦ ਉੱਧਰ ਚਾਹ ਨੂੰ ਆਰਡਰ ਦਿਆ, ਮਸ਼ੀਨ ਜਦੇ ਚੱਲ ਪਈ।
ਜਦੇ ਜਦੇ
ਇਕਣਾ ਹੀ ਡੋਲੀ ਆਉਣੀ ਆ ਹੁਣ ਸੈਲਰ ਦਾ ਮਾਲਕ ਅਗਲੇ ਦਾ। ਹਾਂ, ਹੁਣ ਇਕਣਾ ਹੀ ਆਉਣੀ ਡੋਲੀ।
ਪੂਰੀ ਪੂਰੀਆਂ ਬੰਨੀਆਂ ਹੋਈਆਂ ਘਰਾਂ।
ਹਾਂ,
ਲੋ ਜੀ, ਇੱਧਰ ਚਾਹ ਚੂ ਪੀ ਕੇ ਲੱਗੇ ਹੋਏ ਆ। ਬਸ ਆਹੀ ਰਹਿ ਗਿਆ ਥੋੜਾ ਜੀ। ਪਰਨੇ ਵਾਲਾ ਲੈ ਜਾਓ। ਹਾਂਜੀ, ਉਹ ਦਿਖਦਾ ਸ਼ੀਸ਼ੇ ਜਿਹਨੂੰ ਸਾਹਮਣੇ, ਉਹ ਦੇਖੋ ਡਰਾਈਵਰ ਦੇ ਨਾਲ ਬੁਲਾਉਂਦੇ ਆ। ਉਹ ਆ ਕਿਆ ਹੋਇਆ? ਓਏ ਰੋਕ ਲੋ। ਓ ਉਹ ਆ ਕਿਆ ਹੋ ਗਿਆ? ਇਹ ਨਵੇਂ ਹੀ ਕੰਮ ਛਿੜ ਗਿਆ। ਰੋਕਿਓ ਰੋਕਿਓ, ਉਹ ਟਾਇਰੇ ਪਿੱਛੇ ਹੋ ਗਿਆ ਹੋਇਆ ਇਹ। ਆ ਕਿਆ ਕਰਤਾ ਨਵੇਂ ਹੀ। ਮੂੰਹ ਮਨ ਲਾ ਤੁਸੀਂ ਕੁੱਟਿਆ ਨਹੀਂ ਚੰਗੀ ਤਰ੍ਹਾਂ।
ਉਹ ਅੱਜ ਦਾ ਕੋਈ ਗਿਰਾ ਹੈ, ਅੱਜ ਦਾ ਕੋਈ ਗਿਰਾ ਹੈ ਅੱਜ।
ਇਹ ਹੋਇਆ ਕਿਆ ਇੱਕੇ ਦਾ ਮੈਂ ਟੈਬ।
ਕੀ ਉਹ
ਚੱਲ ਬਾਈ,
ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਵਲੋਗ ਵਿੱਚ। ਅੱਜ ਵੀ ਲੱਗੇ ਹੋਏ ਤੇ ਖੇਤਾਂ ਵਿੱਚ ਕਣਕ ਕਮੈਨ ਚੱਲਣ ਲੱਗੀ। ਉਹ ਭਈਆ
ਬਾਈ ਫੜ ਜਾ ਦੋ ਮਿੰਟ।
ਆਵੇ ਲੱਗੇ ਹੋਏ ਐ,
ਹਾਂ ਉਹ ਨਾ ਛੇੜ ਕੰਮ
ਕੰਮ ਖਤਰੇ ਵਾਲਾ ਹੀ।
ਖਤਰੇ ਵਾਲਾ ਕੰਮ ਹੋਇਆ ਹੋਇਆ ਹੈ।
ਮਾਤਾ ਰਹਿਣ ਦੇ, ਉਹ ਤਾਂ ਰਹਿਣ ਦੇ, ਬਸ ਉਹ ਕਰਦੇ ਮਸ਼ੀਨ ਨੇ ਕਰ ਦੇਣਾ।
ਵੇ ਸਤਿ ਸ੍ਰੀ ਅਕਾਲ ਜੀ ਸਾਰੇ।
ਅੰਨਾ ਦਾ ਵਿਆਹ ਨੂੰ ਨਹੀਂ ਉਹ ਹੁੰਦਾ ਜਿੰਨਾ ਕਣਕ ਦੇ ਟਾਈਮ ਨੂੰ ਉਹ ਹੁੰਦਾ।
ਕਿਆ ਕਿਆ ਹੁੰਦਾ ਜੇ
ਜਦ ਕਣਕ ਵੱਢ ਹੁੰਦੀ ਹੈ, ਭੱਜੋ ਭੱਜੀ ਹੈ,
ਭੱਜੋ ਭੱਜੀ ਚੱਲੀ
ਨਹੀਂ ਕਲਾਸ ਦੀ ਸਵੇਰੇ ਭੱਜੋ ਭੱਜੀ।
ਸਵੇਰੇ ਹੋਣੀ ਤੇ ਭੱਜੋ ਭੱਜੀ ਤਾਂ
ਫੇਰ ਬੜਾ ਲੱਗੇ ਤੇ
ਨਹੀਂ, ਸਵੇਰੇ ਵਢਾਉਣ ਨਹੀਂ ਉਹ ਕਰਦੇ ਤੇ ਨਾ,
ਤੂਫਾਨ ਆ ਗਿਆ ਸੀਗਾ।
ਉਹਨੇ ਡਰਾਤੇ, ਉਹ ਕਹਿੰਦਾ ਕਰ ਲਓ ਭਾਈ ਇਕੱਠੇ ਆਪਣੇ ਝੋਲੇ।
ਮੀਂਹ ਆ। ਅੱਛਾ, ਹਵਾ ਤਾਂ ਹੁਣ ਵੀ ਚੱਲਦੀ ਹੈ।
ਆਹ ਤਾਂ ਸੈੱਟ ਆ।
ਪਰ ਜਿਹੜੀ ਮਾੜੀ ਮੋਟੀ ਆਹ ਇੱਕ ਵਾਰੀ ਆਪਾਂ ਨੇ ਸਾਡਾ ਫਿਰ ਘੁੰਮ ਲੂਗੇ।
ਬੱਲਾ ਕਣਕ ਦੀਆਂ ਐਨ ਮੁ- ਮੁੜੀਆਂ ਹੋਈਆਂ ਨਾ।
ਹਾਂ, ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇੱਕ ਫਾਂਟ ਲਾ ਕੇ ਫੇਰ ਘੁੰਮਣ
ਤੇ ਅੱਜ ਬਾਈ ਲੱਗਿਆ ਕਣਕ ਵਢਾਉਣ। ਨਹੀਂ ਵੀ ਹਰੇਕ ਸਾਲ ਵੀ ਦੋ ਸਾਲ ਹੋ ਗਏ ਮੇਰੇ ਸ਼ੁਰੂ ਕਰਦਾ ਕਾਲਾ ਚਾਚਾ ਵਢਾਉਣੀ, ਤੇ ਅੱਜ ਮੈਂ ਗਿਆ ਹੋਇਆ ਤਾਂ ਪਹਿਲਾਂ ਫਿਰ ਨਿੰਦਰ ਬਾਈ ਦੇ ਕੰਮ ਸ਼ੁਰੂ ਕਰਤਾ। ਤੇ ਕਣਕ ਆਪਣੀ ਪੂਰੀ ਪੱਕੀ ਵੀ ਆ, ਇਹ ਥੋੜੀ ਆ ਬੂਟਿਆਂ ਕਰਕੇ ਛੋਰਾ ਜਿਹਾ ਮਾੜੀ ਮੋਟੀ ਕਿਤੇ ਡੱਕਾ ਵਿੱਚ ਹਰਾ ਏ, ਜਿਕਣਾ ਕੋਈ ਦਾਣਾ ਨਵਾਂ ਜੰਮਿਆ ਪਿਆ। ਉੱਦਾਂ ਕਣਕ ਐਨ ਪੂਰੀ ਜੰਮੀ ਵੀ ਆ। ਆਹ ਨਵਾਂ ਹੀ ਸਟਾਈਲ ਹੋ ਗਿਆ ਓਏ,
ਕਿਹੜਾ ਜੀ
ਸੁੰਡੀ ਦਾ ਤਾਂ ਗਿਰ ਗਈ। ਤੇ ਕਣਕ ਵਢਾਉਣ ਲੱਗੇ ਆ ਬਾਈ ਹੁਣ ਆਪਾਂ। ਕਣਕ ਸਭ ਤੋਂ ਪਹਿਲਾਂ ਉਰੀ ਬੀਜੀ ਤੀ ਆਪਾਂ ਨੇ, ਤੇ ਜਦ ਤੱਕ ਕਿਸੇ ਨੇ ਬੀਜੀ ਵੀ ਨਹੀਂ ਤੀ ਆਪਣੇ ਲਾਗ ਪਾਸ। ਤੇ ਸੁਪਰ ਸੀਟਰ ਉਰੀ ਚਲਾਇਆ ਤਾਂ ਆਪਾਂ ਨੇ ਪਹਿਲਾਂ, ਤੇ ਵਢਾਈ ਵੀ ਉਰੀ ਤੇ ਸ਼ੁਰੂ ਕਰਨੀ ਆ।
ਨਵਾਂ ਹੈ
ਹਾਂ, ਤੇ ਹੁਣ ਆਪਾਂ ਵਢਾਉਣ ਲੱਗੇ ਆ, ਆਹ ਕਰਦੇ ਆ ਬਾਕੀ ਅੱਜ ਕੰਮ ਸ਼ੁਰੂ। ਕਾਲਾ ਚਾਚਾ ਉੱਧਰ ਵੱਢ ਕੇ ਕੀਲਾ ਉੱਥੇ ਆ, ਉਹ ਵੱਢ ਕੇ ਫਿਰ ਆਉਣਾ ਉਰੇ ਨੂੰ। ਤੈ ਤੁਰ ਪਿਆ ਹੋਣਾ ਹੁਣ ਤਾਂ ਕੀਲਾ ਕੇ ਤਾਂ ਉੱਥੇ
ਅਬੜ ਵੀ ਹੁਣ ਕੱਲ ਤੇ ਚੱਲੀ ਹੈ ਨਾ ਬਈ ਕਬੈਨਾ ਕਬੈਨਾ
ਹੈਂ। ਹਾਂ, ਕੱਲ ਪਰ ਕੱਲ ਅੱਜ ਤੇ ਹੀ ਚੱਲੀ ਆ ਕਾਲੇ ਚਾਚੇ ਦੀ ਤਾਂ, ਦੂਈਆਂ ਮਾੜੀਆਂ ਮੋਟੀਆਂ ਐ ਤਾਂ ਚੱਲ ਵੀ ਪਈਆਂ ਹੋਰ। ਤੇ ਬਾਕੀ ਬਾਈ ਬੰਚ ਅੱਜ ਦਾ ਦਿਨ ਵੀ ਸਾਲ ਹੋ ਚੱਲਿਆ ਵੀ ਟਰਾਲੇ ਦੇ ਟਾਇਰ ਨਾ, ਜੋ ਉਹ ਖੜਾ ਟਰਾਲਾ ਆਪਣਾ, ਉਹੀ ਟਰਾਲਾ ਏ ਉੱਥੇ।
ਉਧਰ ਦਿਖਦਾ ਨਹੀਂ, ਉਧਰ ਉਹ ਖੜਾ।
ਹਾਂ, ਉਹੀ ਟਰਾਲਾ, ਉਹਦੇ ਟਾਇਰ ਟੁੱਟੇ ਤੇ।
ਵੇਖੋ ਕੰਮ, ਵੇਖੋ ਕੰਮ।
ਆਪਾਂ ਬਾਈ ਉਹ ਵੀਡੀਓ ਜੋੜੂਗੇ, ਪੂਰਾ ਸਾਲ ਹੋ ਗਿਆ, ਵੀਡੀਓ ਬਹੁਤ ਚੱਲੀ ਤੀ। ਕਾਲੇ ਚਾਚੇ ਨੂੰ ਲੱਖ ਸਬਸਕ੍ਰਾਈਬਰ ਕਰਾਤੇ ਤੇ ਉਹਦੇ ਪੂਰੇ। ਕੰਮ ਅੜਿਆ ਪਿਆ ਤਾਂ ਉਹ ਕੰਮ ਕਢਾਇਆ ਤਾਂ ਟਰਾਲੇ ਨੇ। ਟਰਾਲਾ ਉਹ ਕਰਮ ਵਾਲੇ ਨੇ ਅੱਜ ਫੇਰ ਆਉਣਾ, ਅੱਜ ਨਾ ਮਹਾਰਾਜ ਵੀ ਕਰਾਇਆ ਜਾਂ ਕੰਮ ਹੋਵੇ ਪਿਛਲੀ ਵਾਰੀ। ਤੇ ਬਾਕੀ ਹੁਣ ਬਣਾਉਂਦੇ ਆ, ਦੇਖਦੇ ਆ ਝਾੜ ਤੇ ਬਾਈ ਕਿਆ ਕੁਛ ਕਰਦੇ ਆ, ਤਾਂ ਕੰਡਾ ਹੀ ਦੱਸਦਾ ਹੁੰਦਾ। ਬਾਕੀ ਤਕਰੀਬਨ ਅੱਜ ਐਤਕੀ ਮੈਨੂੰ ਲੱਗਦਾ ਜਿੱਥੇ ਤੱਕ ਵੀ ਵੀਹ ਪਲੱਸ ਹੀ ਜਾਊਂਗਾ, ਜੇ ਮਹਾਰਾਜ ਕਿਰਪਾ ਰੱਖੇ, ਉੱਪਰ ਤੇ ਠੀਕ ਰਹੇ ਮੌਸਮ, ਠੀਕ ਆ। ਬਾਕੀ ਬਾਅਦ ਚ ਤੁਹਾਡੇ ਵਾਲੀ ਕਣਕ ਜਿਹੜੀ ਇੱਧਰਲੀ ਆ ਉਹ ਵੀ ਪੱਕੀ ਵੀ ਆ,
ਆਈ ਆ ਡੈਡੀ ਕਰਦਾ, ਡੈਡੀ ਕਹਿੰਦਾ ਕਰਦਾ ਇੱਕ ਅੱਧੇ ਦਿਨ ਚ ਕੰਮ।
ਹਾਂ, ਇੱਕ ਅੱਧੇ ਦਿਨ ਚ ਉਹਨੂੰ ਵਢਵਾ ਲਓ ਆਪਣੀ ਨੂੰ। ਉਹ ਮੈਂ ਦੇਖੀ ਕੁੰਡੀਆਂ ਮੁੜੀਆਂ ਪਈਆਂ ਬੱਲਾਂ। ਆਹ ਦੇਖ ਲਓ ਬਾਕੀ ਬਾਈ ਸੂਰਾ ਸਾਰਾ ਨੇ ਬਹੁਤ
ਹਾਂ ਤਾਂ ਹੀ
ਉਹ ਦੱਸੋ ਅੱਧਲੀ ਸਾਈਡ ਵਾਲੀ ਤੈਨੂੰ ਤਾਂ ਨਹੀਂ ਦਿਖਦੀ ਕਿਉਂਕਿ ਉਹਦੇ ਚ ਗੁੱਲੀ ਡੰਡਾ।
ਗਾਹ ਪਾਇਆ ਪਿਆ ਉਰੇ। ਉਹ ਗੁੱਲੀ ਡੰਡਾ ਕਰਕੇ।
ਆ ਆ ਚ ਕੋਈ ਕਣਕ ਦਾ ਛਿੱਟਾ ਦੇ ਗਿਆ, ਬਿੱਲੇ ਵਿੱਜਿਆ ਗੁੱਲੀ ਡੰਡਾ ਕਣਕ ਦੇ ਛਿੱਟਾ ਦੇ ਗਿਆ।
ਨਹੀਂ ਨਹੀਂ, ਕਣਕ ਠੀਕ ਆ, ਉਹਦੇ ਚ ਥੋੜੀ ਥੋੜਾ ਬਹੁਤਾ ਨਿਕਲੇ ਆਉਂਦਾ ਹੁੰਦਾ।
ਉੱਪਰ
ਉਹ ਨਹੀਂ
ਮੈਂ ਸਪਰੇਅ ਕਰਾਤੀ ਤੀ ਪੰਜ, ਯਾਦ ਆ ਤੂੰ ਤੂੰ ਵੀ ਤੇ ਨਾਲੇ ਸਪਰੇਅ ਕਰਾਈ ਜਾਂਦਾ।
ਉਹ ਦੇਖ ਹਾਂ, ਉਹ ਗੁੱਲੀ ਡੰਡੇ ਦੀ ਫਾਇਦਾ ਆਪਾਂ ਨੂੰ।
ਉੱਥੇ ਤਾਂ ਹੁੰਦਾ ਹੀ ਆ
ਉੱਧਰ ਦੇਖ ਕੇ ਗੱਲ ਕਰੇ ਕਰ, ਫੋਨ ਚ ਨੂੰ ਦੇਖ ਕੇ ਕਰ, ਸਿੱਖ ਕੰਮ।
ਅੱਛਾ ਚੱਲ ਠੀਕ ਆ, ਗੁੱਲੀ ਆਪਾਂ ਨੂੰ ਗੁੱਲੀ ਡੰਡੇ ਦਾ ਹੀ ਫਾਇਦਾ ਬਈ।
ਹਾਂ, ਤੂੰ ਫੇਰ ਮੈਨੂੰ ਦੇਖਦਾ, ਉੱਧਰ ਦੇਖ।
ਆਪਾਂ ਉਹਦਾ ਦਲੀਆ ਉਹ ਇਹਦੇ ਵਿੱਚ ਦੇਖਦਾ, ਆਪਾਂ ਉਹਦੇ ਉਹ ਪਿਆ ਲੈਂਦੇ ਦਲੀਆ।
ਹਾਂ ਨਾ ਦੜੀਆ ਪਿਆਰ ਹੁਣ ਚੱਲ ਕੋਈ ਨਾ। ਤੇ ਬਾਕੀ ਹੁਣ ਵੜਦੇ ਆਪਾਂ, ਸ਼ੁਰੂ ਕਰਦੇ ਆ ਬਈ ਉਰੇ। ਮਹਾਰਾਜ ਕਿਰਪਾ ਰੱਖੇ ਬਾਈ, ਕਰੀ ਵੀ ਮਿਹਨਤ ਦਾ ਫਲ ਸਭ ਦੇ ਝੋਲੀ ਪੈ ਜਾਵੇ। ਬਾਕੀ ਆਹੀ ਮੌਸਮ ਤੇ ਡਰ ਲੱਗਦਾ, ਹੁਣ ਕੋਈ ਚੱਕਰ ਨਹੀਂ ਹੈਗਾ।
ਮੌਸਮ ਵਿੱਚ ਤਾਂ ਸਾਰੇ ਹੀ ਵਢਾ ਲੈਂਦੇ ਆ।
ਬਾਕੀ ਆਹ ਦੇਖ, ਹਾਂ ਬਾਕੀ ਇੱਥੇ ਤੈਨੂੰ ਸੂਰਾਂ ਦਿਖਾਉਣਾ, ਇਹਦੇ ਵਿੱਚ ਨੂੰ ਲੀਹਾਂ ਪਈਆਂ ਨੇ, ਉਹ ਉੱਥੇ ਦੇਖੀ ਤੱਗੀ ਉਹ ਖਤਮ ਕਰੀ ਵੀ ਆ, ਉਹ ਪਰਲੀ ਸਾਈਡ ਮੋਰਾਂ ਨੇ ਖਤਮ ਕਰੀ ਵੀ ਆ।
ਉਹਦੀਆਂ ਨੀਲਗੂਆਂ ਦੀ ਵੀ।
ਇੱਧਰ ਆਹ ਬਹੁਤ ਆ।
ਮੈਂ ਵੀ ਗਿਆ ਜਰਪਣ ਦਿਖਾਈਆਂ ਤੀ ਰੇ ਨੀਲਗੂਆਂ ਦੀ ਵੀ ਵਿੱਚ।
ਹਾਂ, ਨੀਲ ਗਊਆ ਇੱਕ ਉਹ ਵੀ ਆ, ਜਿੱਕਣਾ ਹੁਣ ਕਣਕ ਦੀ ਕੱਚੀ ਹਰੀ ਹੁੰਦੀ ਆ, ਉਹ ਖੜੀ ਵੀ ਹੋ ਜਾਂਦੀ ਆ। ਹੁਣ ਇਹ ਪੱਕ ਗਈ ਆ ਨੜਾ, ਇਹ ਟੁੱਟ ਜਾਂਦਾ, ਟੁੱਟੇ ਤੇ ਫਿਰ ਇਹਨੇ ਖੜਾ ਨਹੀਂ ਹੋਣਾ ਥੱਲੇ ਫਿਰ ਹੈ।
ਤੇ ਗਿਰ ਜਾਂਦੀ ਹੈ ਥੱਲੇ, ਗਲ ਜਾਂਦੀ ਹੈ।
ਹਾਂ, ਹੁਣ ਇਹ ਪੱਕੀ ਵੀ ਹੈ ਨਾ ਕਣਕ ਪੂਰੀ।
ਵੈਸੇ ਹੀ ਬੱਲ ਮੁੜੀ ਹੋਈ ਆ,
ਆਹ ਦੇਖ ਲਿਆ, ਲਿਆ ਕੇ ਦਿਖਾ। ਆਹ ਦੇਖ ਦਾਣਾ ਦੇਖ ਚੱਬ ਕੇ ਬੰਚ,
ਦਾਣੇ ਤਾਂ ਗਿਣ ਦੋ ਇੱਕ ਕਹਿੰਦਾ ਦਾਣੇ ਨਹੀਂ ਗਿਣਦੇ, ਦਾਣੇ ਗਿਣ
ਚੈੱਕ ਕਰ। ਹੈਂ ਲੈ
ਕੜ ਕੜ ਹੁੰਦੀ, ਟੁੱਟਦਾ ਵੀ ਨਹੀਂ।
ਐਨ ਪੂਰਾ ਓਕੇ ਹੈ ਨਾ।
ਹਾਂਜੀ ਹਾਂ,
ਐ ਕਾਲਾ ਦਾਣਾ
ਆ ਬੱਟ ਵਾਲੇ ਵੱਢ ਕੇ ਛੱਡਦੇ
ਤੂੰ ਨਾ ਕੱਚੀ ਕਣਕ ਖਲਾਈ ਚੱਲ ਕੇ ਢਿੱਡ ਦੁਖਣ ਲਾ ਦੇਵੇ।
ਉਹ ਯਾਰ, ਇੱਕ ਅੱਧੇ ਦਾਣੇ ਨਾਲ ਕੁਛ ਨਹੀਂ ਹੁੰਦਾ।
ਅੱਧਾ ਵੀ ਖਾ ਕੇ ਦੇਖ ਲਈਏ ਥੋੜੀ ਬਹੁਤੀ।
ਇਹ ਨਹੀਂ ਨਹੀਂ, ਕਿਸੇ ਦੀ ਨਾ ਖਾਈ,
ਗੱਲ ਆਪਾਂ ਨੂੰ ਪੈਣੀ ਹੈ ਕਿ ਜੇ ਲੋਕ ਹੋਰ ਕੋਈ ਦਿਖਾ ਲੱਗ ਗਏ।
ਆਪਣੀ ਆ ਇਹ।
ਗਾਣਾ ਕਾ ਸਾਤੇ ਪੈਣੀ।
ਯਾਰ ਪੰਚ ਤੂੰ ਆ ਪਿੰਡ ਦਾ, ਤੈਨੂੰ ਗਾਲਾਂ ਕੌਣ ਕੱਢ ਜੂ? ਮੁਝੇ ਇਹ ਗੱਲ
ਬਾਕੀ ਲਾਗ ਬਾਤ ਪਿੰਡ ਦਾ ਤਾਂ ਨਹੀਂ ਹੈਗਾ, ਆਪਣੇ ਪਿੰਡ ਦਾ।
ਤੇ ਆਪਣੇ ਪਿੰਡ ਦੀ ਉਹ ਕਣਕ ਆ ਇਹ, ਇਹ ਸਾਹਿਬ ਉਹਨਾਂ ਦੀ ਆ।
ਉਹ ਵੀ ਆਪਣੀ ਆ।
ਓਏ ਹੀਰਾ ਅੱਠ ਸੌ ਪਚਵੰਜਾ ਵਾਲੇ ਦੀ ਆ।
ਇਹ ਤਾਂ ਸ਼ੁਰੂ ਹੋਇਆ।
ਇਹ ਤਾਂ ਪੰਚ ਦੀ ਕਣਕ ਆ।
ਇੱਧਰਲੇ ਵੀ ਆ, ਇੱਧਰਲੇ ਵੱਡੀ ਆਏ
ਕਿਹੜੇ ਬਾਈ? ਇਹ ਆਪਾਂ ਨਾਲ ਨਾਲ ਘੁੰਮਣਾ ਪੈਣਾ, ਕਿਉਂਕਿ ਉਹ ਬਾਜਰੇ ਨਾਲ ਜਿਹੜੀ ਚੱਕ ਹੋ ਗਈ ਚੱਕ ਹੋ ਗਈ।
ਉਧਰ ਹੀ ਨਹੀਂ ਆਪਣਾ ਨਹੀਂ ਬੋਰ ਵਾਲੀ।
ਉਹ ਨਹੀਂ, ਮੇਰੀ ਗੱਲ ਸੁਣ, ਉਹਦੀ ਆਹਣਾ ਕਰੀ ਪਹਿਲਾਂ ਹਲੇ ਗਿਆਰਾਂ ਪੂਰਾ ਕਰ ਲੂ
ਨਹੀਂ ਨਹੀਂ, ਇਹ ਖੜੀ ਆ ਯਾਰ, ਉਹ ਸਾਈਡ 'ਤੇ ਵੱਢਣੀ ਪੈਣੀ, ਉਰੇ ਨੂੰ ਆ ਜਾ ਤੂੰ। ਇੱਕ ਉਹ ਤੂੰ ਤੇ ਕੋ ਵੱਢਣੀ ਪੈਣੀ ਆ।
ਬਈ। ਆਲੇ ਗਿਆਰਾਂ ਦਾ ਬਹੁਤ ਥੋੜਾ ਥੋੜੀ ਕੰਮ ਹੁੰਦਾ ਤਾ ਜਿਹੜਾ ਉਹ ਤੇ ਕਿਆ ਬਈ, ਉਹ ਜਗ੍ਹਾ ਕਿਆ ਹੈ ਉਹ ਜਿੱਥੇ ਉਹ ਉਹ ਪੈਪ ਉਹ ਮਤਲਬ ਪੜਦਾ।
ਕਿੱਥੇ? ਉੱਥੇ ਬਾਜਰੇ ਕੋ ਹੈ ਪੰਚ, ਉਰੇ ਨੂੰ ਟਰਾਲਾ ਟਪਾਉਣ ਲੱਗਿਆ ਤਾ ਜੱਗਾ, ਆਰਾਮ ਗੱਲ ਟਪਾਇਆ।
ਹਾਂ
ਉਰੇ ਵੀਡੀਓ ਲਾਉਂਗੇ ਬਾਈ ਅੱਜ ਦੀ। ਪਰ ਪੰਚ ਜਾਨਾ ਉਰੇ ਟਰਾਲਾ ਟਪਾਉਣਾ, ਵੀਡੀਓ ਜ਼ਰੂਰ ਬਣਾ ਲਈ।
ਠੀਕ ਹੈ।
ਨਵਕਰਨ ਵੀਡੀਓ ਲੱਗਿਆ ਵਾ ਤੂੰ ਹੀ ਬਣਾਉਣਾ, ਬਲੌਗ 'ਚ ਉਹ ਸੱਚੋ ਕਲਿੱਪ ਆ ਗਿਆ, ਨਹੀਂ ਕਿੱਥੇ ਬਣਨਾ ਉਹਦਾ।
ਜਰਾ ਹੋ।
ਇੱਕ ਗੱਲ ਆਏ ਦੇਖੀ,
ਮੈਂ ਐ ਵੀ ਦੇਖਿਆ ਵੀ ਸਲੋ ਸਲੋ।
ਅੱਜ ਫੇਰ ਜ਼ਿਕਰ ਹੋਣਾ ਵੀਡੀਓ 'ਚ, ਦੇਖੀ ਕਾਲੇ ਚਾਚੇ ਨੇ ਆਉਂਦੀ ਸਾਰੀ ਆਹੀ ਗੱਲ ਕਹਿਣੀ।
ਨਹੀਂ ਨਹੀਂ, ਚੱਲੀ ਬਹੁਤ ਆ ਉਹ,
ਚੱਲੀ ਬਹੁਤ ਆ। ਰੀਲਾਂ ਬਹੁਤ ਨਾ, ਰੀਲਾਂ ਬਹੁਤ ਪਈਆਂ ਉਹਦੀਆਂ।
ਲੋਕ ਚੱਕ ਚੱਕ ਕੇ
ਟਰਾਲਾ ਇੰਨਾ ਬਾਈ, ਲੋਕਾਂ ਨੇ ਵੀਹ ਵੀਹ ਫੁੱਟੇ ਬਣਾਏ ਵੇ, ਬਾਈ ਬਾਈ ਫੁੱਟ, ਇੰਨਾ ਚੜਾਈ ਨਹੀਂ ਹੋਈ ਕਿਸੇ ਦੀ ਜਿੰਨੀ ਉਹਦੀ ਹੋਈ।
ਅੱਜ ਫੇਰ ਤਿਆਰ ਆ।
ਨਹੀਂ, ਹੁਣ ਤਾਂ ਕਿਹੜਾ ਹੋ ਗਿਆ ਕੰਮ, ਹੁਣ ਨਹੀਂ ਪੰਚ।
ਉਹਦੀ ਉਮਰ ਵੱਧ ਗਈ ਆਪਣੇ ਵਾਲੇ ਦੀ ਰੰਗ ਕਰਕੇ। ਨਹੀਂ, ਰੰਗ ਕਰਕੇ ਉਮਰ ਵੱਧ ਗਈ ਉਹਦੀ, ਜਵਾਨ ਹੋ ਗਿਆ ਟਰਾਲਾ।
ਹਾਂ, ਟਰਾਲਾ ਬਾਈ ਦਿਖਾਵਾਂਗੇ, ਪਛਾਣ ਨਹੀਂ ਹੁੰਦਾ।
ਟਰਾਲਾ ਜਵਾਨ ਹੋ ਗਿਆ।
ਟਰਾਲਾ ਨਵੀਂ ਉਮਰ ਦਾ ਬਣਾ ਛੱਡਿਆ ਆਪਾਂ ਨੇ।
ਬੋਰਨਵੀਟਾ ਬੁਲਾਤਾ।
ਆਲੇ ਸੂਰਾਂ ਨੇ ਗਾਹ ਪਾਇਆ ਦਾ, ਦੇਖੋ ਨੀਲ ਗਊਆਂ ਲੰਘੀਆਂ ਹੋਈਆਂ,
ਹਿਟਕੇ ਨੰਗੀ ਹੋਈ ਲੱਗਦਾ।
ਵਿੱਚ ਕੁੱਤੇ ਬਣਾਏ ਪਏ ਆ।
ਪੰਚ ਨੂੰ ਖੜਾ ਦਿਆ ਕਰਨਾ ਰਾਤ ਨੂੰ।
ਲਫਾਫੇ ਲਫਾਫੇ ਦਾ ਕੰਮ ਕਰ ਲਿਆ ਕਰਨਾ।
ਜਿੱਦਾਂ ਚਾਹ ਲਫਾਫੇ ਨਾਲੋਂ ਤੂੰ ਘੱਟ ਆ, ਤੂੰ ਤਾਂ ਬੱਤੀ ਬੋਰ ਵਰਗੇ ਪਿਸਟਲ ਵਰਗਾ ਹੋ।
ਅਗਲਾ ਕੂਹ ਵਾਲਾ ਮਾਰਦਾ।
ਦੇਖ ਵਰ
ਆ ਉਹਦੇ ਕਹਿੰਦਾ ਨਾ ਨਾ, ਐਂ ਕਹਿੰਦਾ ਉਹਦੇ ਵਰਗੇ। ਕਹਿੰਦਾ ਨਾ ਬੋਲਣ ਲਾਏ ਤਾਂ
ਬੋਰੀ ਬੋਲਦੇ ਆ। ਹੁਣ ਮੋਰਨ ਬੋਲਣਾ ਹੀ ਆ।
ਫਰਕ ਹੀ ਰਹਿੰਦਾ। ਦੇਖ ਲਾ, ਥੋੜੀ ਹਰੀਓ ਪਈ ਆ ਆਹ ਸਾਈਡ, ਉਹ ਹੈ ਇਹਦੇ ਸ਼ੌਰਾ,
ਹਾਂਜੀ ਹਾਂ,
ਉਹ ਪਪੂਲਰ ਇਹੋ ਜਿਹਾ ਚਾਹੀਦਾ ਹੈ ਉਧਰ।
ਕੂਲਰ ਦੇਖ,
ਆਹ ਚੱਕ ਦੀ ਮਾੜੀ।
ਕੂਲਰ ਇਹ ਤਾਂ ਮੋਟਾ ਕਿਤੇ ਨਹੀਂ ਹੋਣਾ ਤੇ ਲੰਬਾਈ ਚ ਵੀ ਠੀਕ ਆ।
ਉਹ ਉੱਥੇ ਲੱਗੇ ਪਏ ਖਾਸੇ।
ਪੰਜ ਓਏ,
ਹਾਂਜੀ ਹਾਂ,
ਇੱਕ ਮਿੰਟ ਕਰ ਗੱਲ ਬਾਬੂ।
ਚਲੋ ਕਰ ਦੋ ਕਰ ਦੋ।
ਕਿਆ ਕਹਿੰਦਾ ਲਿਆ ਕਾਪੀ ਬਣਾ ਕੇ ਮੈਂ ਤਾਂ ਗਰੀਬ ਨੂੰ
ਆ ਗਈ ਬਾਈ ਕਪੈਨ।
ਆ ਜਾਓ ਪਰਨਾ
ਬੈਠ ਕੇ ਖੋਲਣਾ ਹੈ।
ਮਾਰ ਜ਼ੂਮ ਕਮੈਨ ਪਰ ਦੀ ਤਿੰਨ ਐਕਸ।
ਮੱਥਾ ਟੇਕ ਲਈਏ ਕਿ ਬਾਅਦ ਚੋਂ ਟੇਕੀਏ?
ਬੜਾ ਦੇਖ ਲਿਓ ਉਹਦਾ ਉਹਦਾ ਮੋਟਰ ਵਾਲਾ ਬੈਗ ਦਾ ਗਰਮ ਹੁੰਦਾ ਗਾ।
ਆ ਜਾਓ ਚੈੱਕ ਕਰ ਲਈਏ।
ਕਪੈਨ ਆ ਚੁੱਕੀ ਹੈ ਜੀ, ਬੰਦੇ ਇਕੱਠੇ ਹੋ ਚੁੱਕੇ ਨੇ।
ਹਾਂਜੀ, ਪਾਵਰ ਬੈਂਕ ਲੱਗ ਚੁੱਕੇ ਨੇ, ਪਾਵਰ ਬੈਂਕ ਲੱਗ ਚੁੱਕੇ ਨੇ।
ਇਹ ਤਾਂ ਵੀਰੇ ਸਾਰੀ ਸਹੂਲਤਾਂ ਨੇ।
ਹਾਂ, ਸਹੂਲਤ ਸਾਰੀ ਮਿਲ ਜੜੀ ਹੈ।
ਤੂੰ ਤਾਂ ਸਾਰੀ ਮਿਲਣੀ ਆ, ਤੂੰ ਦੱਸ, ਤੂੰ ਤੂੰ ਕਾਫੀ ਦਾ ਆਰਡਰ ਕਰ, ਟਰੈਕਟਰ 'ਤੇ ਕਾਫੀ ਵਾਲਾ ਵੀ ਲਾਇਆ ਪਿਆ।
ਅੱਛਾ,
ਹਾਂ
ਬੋਲਣਾ ਅੱਜ ਨੇ ਗਰੀਸ ਨਹੀਂ ਕਰਨਾ
ਪੱਟਣਾ ਹੀ ਆ ਚਲੋ
ਹੈ, ਪੱਟਣਾ ਹੁਣ ਗਰਮ ਹੁੰਦਾ ਯਾਰ।
ਨਾ ਜ਼ਰੂਰ। ਪਹਿਲਾਂ ਹੀ ਚਾਚਾ ਉਰੀ ਆ ਕੇ ਸਾਰੇ ਦੇਖ ਲਾ ਲਓ ਰੁਪਈਆ ਸੌ ਚਾਚਾ ਜੀ।
ਨਹੀਂ
ਕੋਲ ਚੱਲ ਕੋਲ।
ਪਹਿਲਾਂ ਤਾਂ ਵਧਾਈਆਂ ਤੁਹਾਨੂੰ, ਕਿਰਪਾਨ ਚੱਲਣ ਲੱਗੀ ਅੱਜ ਜੀ।
ਹੋਰ ਜੀ,
ਇੰਨਾ ਬਾਈ ਬਾਈ ਵਧਾਈਆਂ ਦਾ ਤੈਨੂੰ, ਤੇਰੇ ਤੇਰੇ ਖੇਤ ਭਾਗਾ ਭਾਗਾਂ
ਬਹੁਤੋ ਅੱਜ ਭਾਗਾਂ ਵਾਲਾ ਖੇਤ, ਖੇਤ ਵੀ ਭਾਗਾਂ ਵਾਲਾ।
ਖੇਤ ਵੀ ਭਾਗਾਂ
ਭਾਗਾਂ
ਵਾਲਾ ਉਹੀ ਖੇਤ ਜਿਹਨੇ
ਵਾਲੇ ਜੀ।
ਵਾਲਾ ਟਰਾਲੀ ਆ
ਲੱਖ ਸਬਸਕ੍ਰਾਈਬਰ ਕਰਾਏ ਨੇ।
ਸਤਿ ਸ਼੍ਰੀ ਅਕਾਲ ਜੀ।
ਕਾਲਾ ਕਾਲਾ ਚਾਚਾ ਬਾਈ ਪਹਿਲਾਂ ਹੀ ਕਿਹੜਾ ਹੋ ਕੇ ਚੱਲਣ ਲੱਗਿਆ ਵੀ ਇਹ ਖੇਤ ਵੀ ਕਿਹੜਾ
ਜਿਹਦੇ ਲੱਖ ਸਬਸਕ੍ਰਾਈਬਰ ਕਰਾਇਆ।
ਨਹੀਂ ਉਹ ਆ ਤੇਰੇ ਨੌ ਤੇ ਹੀ ਹੋ ਗਿਆ ਉੱਥੇ ਗਰਮ ਮਾ ਲੈ।
ਵੀ ਉਹਦੇ ਚੱਲੀ ਐ।
ਹਾਂ, ਹੁਣ ਅਸੀਂ ਮੈਂ ਕਿਹਾ ਪੱਟ ਹੋ ਇਹਨੂੰ।
ਨਹੀਂ ਕਰ ਲਾ ਚਾਚੇ, ਪੱਕਾ ਕੰਮ ਪਹਿਲਾਂ ਹੀ
ਹਾਂ
ਇਹੀ ਬਹੁਤ ਕੰਮ ਕਰਦੀ ਹੈ ਜੀ।
ਹੈ।
ਵੀਰੇ, ਲੋਕ ਪਲਾਸ ਲੈ ਕੇ ਬਾਹਰ ਕੱਢਣਾ ਪੈਣਾ, ਕੱਢ ਲਾ ਲਿਆ।
ਕੱਢੋ ਕੱਢੋ ਜਿਹੜਾ ਕੁਝ ਕਰਨਾ। ਉਹ ਸਾਈਡ ਨੂੰ ਹੋ ਜਾ ਮਾੜੀ, ਰੇੜੀ ਲੰਘਾਵੇ।
ਗੰਨ ਪਈ ਸੀ ਯਾਰ ਆਪਣੀ, ਗੰਨ ਵਿੱਚ ਰੱਖੋ ਇਹਦੇ।
ਕੱਢ ਲਾ ਕੱਢ ਲਾ ਬਾਈ। ਦੇਖੀ ਚਾਚਾ ਜੀ, ਕੰਨ ਰੱਖੋ।
ਦੇਖਿਆ ਉਸਤਾਦ ਜੀ, ਕਿਹੜਾ ਪਿੰਡ ਹੈ?
ਆਈ ਆ ਉਹ ਸਾਰਾ ਕੁਝ ਨਹੀਂ ਚੱਲਦਾ ਇੱਥੇ।
ਚੈਲੰਜ ਵੇਚ ਕੇ ਆਂਦੇ।
ਦੇਖੋ ਕਿੱਧਰ ਨੂੰ ਘੁੰਮ ਗਈ,
ਮੋੜਦਾ ਮੋੜਦਾ ਮੋੜ।
ਦੇਖੀ ਕਿੱਧਰ ਨੂੰ ਘੁੰਮ ਗਈ। ਇੱਧਰ ਨਾ ਜ਼ੋਰ ਮਾਰਦਾ ਬਈ, ਟੋਹੇ ਮਾਰਦੇ ਆ।
ਬ੍ਰੇਕ ਲਾ ਕੇ ਤੇ ਮੋੜਦਾ ਇਹ।
ਇੱਧਰਲਾ ਮਾਰਦਾ, ਮੂਹਰੇ ਟਾਇਰ ਸਿੱਧਾ ਨਹੀਂ ਹੁੰਦਾ ਹੈਗਾ।
ਨਵੋ ਫੜੀ ਬੱਬੂ, ਨਾ ਧੱਕਾ ਲਾ। ਖੜ ਜਾ ਖੜ ਜਾ ਬਾਈ।
ਬੈਕ ਕਰ ਲਾ ਬੈਕ।
ਦੇਖੋ ਜੀ ਦੇਖ।
ਪੈਂਦੀ ਤੱਕ
ਹੈ ਮੱਲਾ ਹੀ ਟਰਬੋ ਲਵਾਈ ਫਿਰਦਾ ਜਿਹੜੇ ਥਾਂ ਨਾਲ ਸਲਿੱਪ ਕਢਾਉਂਦਾ।
ਹਾਂ ਜੀ ਹਾਂ, ਮਹਿੰਦੀ ਤੱਕ ਜੀ ਪੂਰੀ।
ਦੇਖਦਾ ਲੈ ਦੋਨੇ ਟਾਇਰ ਜਿਹੜੇ ਕੰਮ ਕਰਦੇ ਯਾਰ। ਇਹਦੇ ਪਰ ਗੰਨ ਰੱਖੋ ਕਾਲੇ ਵੀਰ।
ਲੱਤ ਗਿਰੀ ਆ।
ਆਪਣੀ ਆ ਬਹੁਤ ਤਿੱਖੀ ਆ।
ਉਹਰੇ ਪਈ ਤੀ ਆ ਬਾਈ ਦੇ ਵੱਜੀ ਦੀ ਹੁਣ
ਹਾਂ
ਤਾਂ ਦੇਖ ਲੈ ਗੰਨ ਕਿਸੇ ਡਾਕਟਰ
ਤੇ ਬੰਦਾ ਸਿਆਣਾ।
ਨਾ ਫੋਰਮੈਨ।
ਲੱਗੇ ਹੋਏ ਭਾਈ ਕਮੈਂਟ ਚੱਲ ਵੀ।
ਚੈਕਿੰਗ ਚੱਲਦੀ, ਚੈਕਿੰਗ। ਦਾਣਾ ਨਾ ਰਹਿ ਜਾਵੇ।
ਉਹ ਟੈਸਟਿੰਗ ਚੱਲਦੀ, ਟੈਸਟਿੰਗ
ਟੈਸਟਿੰਗ ਨਹੀਂ, ਚੈਕਿੰਗ ਵੀ ਦਾਣਾ ਨਾ ਰਹਿ ਜਾਵੇ ਕੋਈ।
ਚੈਕਿੰਗ ਆ ਤੇ ਟੈਸਟਿੰਗ
ਟੈਸਟਿੰਗ ਤਾਂ ਕਰਿਆ ਹੁਣ।
ਚੱਲ ਰਹੀ ਹੈ ਜੀ ਕਪੈਨ। ਇਹ ਉਹੀ ਟਰਾਲਾ ਜੀ।
ਅੱਛਾ ਆਏ ਕਹਿੰਦੇ ਉਹ ਟਾਇਰ ਉਹ ਆ ਕਿਆ ਹੋ ਗਿਆ?
ਹਾਂ ਜੀ ਹਾਂ, ਪਿੱਛੇ ਹੀ ਰਹਿ ਗਿਆ ਪਿੱਛੇ।
ਇਹ ਜਾ ਸਵਾਗਾ ਬਣਾ ਲਾ ਆਉਣਾ ਇਹਦਾ।
ਉਮਰ ਵੱਧ ਗਈ ਬਈ ਟਰਾਲੇ ਦੀ।
ਹਾਂ ਉਮਰ ਵਧ ਗਈ। ਨਬੂ ਇਹ ਤਾਂ ਆ ਜਾ ਉਹਨੂੰ ਛੇੜਦੇ ਆ। ਐ ਚ ਆ ਖੜੀ ਆ ਕਣਕ, ਐ ਚ ਨਹੀਂ ਇੰਨੀਆਂ ਫਾਟਾਂ।
ਪਰ ਜਨਾ ਬਈ ਤੇਰਾ ਟਰਾਲਾ ਇਹ ਕਾਹਦੇ ਨਾ
ਬਹੁਤ ਇੱਕ ਪਹਿਲਾਂ ਪੂਰਾ ਭਰ ਕੇ ਪਾਤਾ, ਅੱਧਾ ਹੋਰ ਪਾਤਾ। ਉਹ ਪਰਾਂ ਵਾਲੇ ਤੋਂ ਛੋਟਾ ਕੀ ਕਿਆ ਨਹੀਂ ਭਰ ਭਰਨਾ ਇੰਨਾ ਸੌਖਾ ਨਹੀਂ।
ਕਿਆ ਬਣਾ ਟਰਾਲਾ? ਓਏ
ਘੱਟੋ ਘੱਟ ਇਹ ਚ ਜੀਰੀ ਹੁੰਦੀ ਆ ਨਾ, ਉਹ ਫਲਾਵਟ ਵਾਲੀ ਹੁੰਦੀ ਆ, ਉਹਦੇ ਵਜਨ ਘੱਟ ਹੁੰਦਾ, ਇਹ ਚ ਵਜਨ ਜ਼ਿਆਦਾ ਹੁੰਦਾ, ਇਹ ਹੁੰਦੀ ਘੱਟ ਆ। ਸਮਝ ਗਿਆ?
ਅੱਛਾ
ਆਹ ਉਹ ਤਾਂ ਹੈ ਬਾਈ। ਨਬੂ ਇਹ ਉਹੀ ਟਰਾਲਾ।
ਦੇਖੋ ਜੀ
ਉਹ ਕਿਆ ਕਹਿੰਦਾ ਤੈਨੂੰ?
ਮੈਂ ਕਿਹਾ ਉਹ ਕਿਤੇ ਪਿੱਛੇ ਹੀ ਰਹਿ ਜਾਵੇ ਟਾਇਰ ਫੇਰ।
ਨਾ ਨਾ, ਜਦ ਨਹੀਂ ਕਹਿੰਦਾ ਉਹ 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 ਆ ਗਿਆ, ਹੋ ਗਿਆ।
ਆ ਗਿਆ ਹੋ ਗਿਆ। ਮੈਂ ਤਾਂ ਹੁਣ ਵੀ ਡਰਦਾ ਡਰਦਾ ਨੇ ਚੜਾਇਆ ਉੱਪਰ।
ਉਹ ਨਹੀਂ, ਹੁਣ ਤਾਂ ਪੱਕਾ ਕੰਮ ਹੋ ਗਿਆ।
ਹਾਂ,
ਤੇ ਪੱਕਾ ਕੰਮ ਵੀ, ਟਰਾਲੇ ਦੀ ਉਮਰ ਵੱਧ ਗਈ।
ਉਹ ਟਰਾਲਾ ਹੁੰਦਾ ਉਮਰ ਵਾਲੀ ਨਵੇਂ ਮਾਡਲ ਦਾ ਕਰਤਾ। ਸਕਰੀਨ ਖਰਾਬ ਹੋ ਗਈ।
ਕਰ ਦਿੰਦੀ ਹੈ ਕਈ ਵਾਰ, ਲੈਗ ਮਾਰ ਦਿੰਦੀ ਹੈ।
ਕਰੰਟ ਕਰੰਟ ਜਾਂ ਫਿਰ ਐਪ ਪਰ ਤੇ ਹੋ ਜਾਂਦੀ ਹੈ ਨਾ ਡਿਸਕਨੈਕਟ। ਚਲਾਈ ਜਾਣੀ ਉਹ ਮੈਂ ਹੁਣ ਕਦੇ
ਕੱਲ ਨੂੰ ਬਸ ਲੈਗ ਮਾਰ ਦਿੰਦੀ।
ਅੱਜ ਤਾਂ ਖੜੀ ਹੋਆ ਕਣਕ।
ਦੇਖੋ ਜੀ, ਜੇ ਕਣਕ ਆਂਦੀ ਹੈ ਜੀ ਤਾਂ ਖੁਸ਼ੀ ਹੁੰਦੀ ਹੋ। ਆ ਗਿਆ, ਹੋ ਗਿਆ, ਵੱਢ ਹੋ ਗਈ ਬਈ ਕਣਕ।
ਲੰਬੜਦਾਰ ਦੇ ਖੇਤ 'ਚ ਪੰਗਾ ਹੀ ਪੈਂਦਾ।
ਏ ਆਥੀਆ ਮਾਰ ਦਿਓ, ਦੇਖੋ ਆਥੀਆ ਮਾਰ ਦੋ ਦੂਜੀ ਸਾਈਡ ਵੀ।
ਲੰਬੜ ਦੇ ਖੇਤ 'ਚ ਪੰਗਾ ਹੀ ਪੈਂਦਾ।
ਮੈਂ ਕਰਿਆ ਫੋਨ, ਮੈਂ ਕਿਹਾ ਸਾਰਾ ਗਿੱਲਾ ਕਰਿਆ ਪਿਆ ਕੇ ਦੇਖ ਹੈ ਤੂੰ ਮਨੇ ਕੀ ਗੱਲ ਤੇ ਜਿਹੜੇ ਕਹਿ ਰਿਹਾ ਉਹ ਮੈਂ ਫੋਨ ਹੈ ਦੱਸਿਆ, ਮੈਂ ਖੰਭੇ ਤੱਕ ਪਾਣੀ ਆਇਆ।
ਹਾਂ, ਪੂਰਾ ਕਿਆਰਾ ਗਿੱਲਾ ਉਹ, ਪੂਰਾ ਕਿਆਰਾ ਗਿੱਲਾ ਉਹ।
ਲੜੋ।
ਨਾਲੇ ਉਰੇ ਝਾੜਨੀ ਘਰੇ ਹੈ ਕਾਲੇ, ਉਰੇ ਝਾੜਨੀ ਘਰੇ ਹੈ, ਇੱਥੇ ਮਾਰਦੇ ਇਧਰ, ਇੱਧਰ ਮਾਰਦੇ।
ਇਹ ਟੋਜਨ ਵੀ ਪੈਣਾ।
ਆਇਆ ਬਾਹਾਂ
ਭਾਈ ਜੀ, ਟੋਜਨ ਵਾਲਾ ਭਾਈ ਜੀ, ਟਰੈਕਟਰ ਕਦੋਂ ਸਟਾਰਟ ਹੁੰਦਾ ਜੀ?
ਭਾਈ ਇਹਦਾ ਲੱਗ ਇਹਦਾ ਇਹਦਾ ਲੱਗ ਰੱਖਣਾ ਚਾਰ ਦੇ, ਕੋਈ ਲਿਹਾਜ਼ ਨਹੀਂ।
ਆਦਾ
ਹਾਂ, ਉਹ ਜਿਹੜੇ ਸਿਸਟਮ ਵਿੱਚ ਅੱਛਾ
ਕਰਨਾ ਚਾਰ ਸ਼ੂਟ ਕਰਨੇ ਕੇ ਆ ਕੁਛ
ਫਿਰ ਆਏ ਆ, ਸਾਡੀ ਵੀ ਪੜਾਈ ਸਾਫ ਆ, ਉਹ ਅਸੀਂ ਸਟਾਰਟ ਕਰਦੇ ਆ।
ਸਟਾਰਟ
ਹੈ
ਪੰਦਰਾਂ ਰੁਪਏ ਨਾਟਕ ਸਾਈ ਦੇ ਆ।
ਲੈ ਲਈ ਜਿਹੜੇ ਦਸ ਰੁਪਏ ਲੈਣੇ ਤੇ ਸਾਡੇ ਕਿਹੜਾ, ਅਸੀਂ ਤਾਂ ਭੁੱਲੇ ਬਦੇ ਨਟ ਕਿਵੇਂ ਕਰ ਹੁੰਦੇ ਆ।
ਪੰਦਰਾਂ ਲੈ ਲਿਓ ਤੁਸੀਂ ਯਾਰ।
ਤੇ ਅਸੀਂ ਵੀ ਭੁੱਲ ਗਏ ਤਾਂ ਵੀ ਸਾਡੇ ਟਰੈਕਟਰ ਕਿਵੇਂ ਸਟਾਰਟ ਹੁੰਦੇ।
ਬਸ ਮੈਂ ਕਰ ਲੈ ਚਲੋ। ਓਏ ਆ ਜਾ
ਕਿਹੜਾ
ਉਹ ਨਹੀਂ ਓਏ, ਉਹ ਰਹਿਣ ਦੇ।
ਦੇਵੇ, ਆ ਜਾ ਆਪਣੇ ਕਰ ਲੈ।
ਆ ਕੰਮ ਹੈ।
ਔਰ ਉਸ ਔਰ ਉਸ ਦਾ ਅੱਜ
ਕਾਕਾ ਇਹ ਲੱਟਾ ਪਾਣੀ ਤੇ ਡੈਕ ਲਾਇਆ ਵਾ
ਉਹ ਨਹੀਂ ਭਈਏ ਨੱਚੇ ਆ ਦਿਨ, ਭਈਏ ਨੱਚੇ ਚਾਰ ਦਿਨ।
ਹੈ ਨਾ ਵਿਆਹ ਦਾ ਕਿਤੇ ਇਹ ਤੂੰ ਵੀ ਤਾਂ ਹੁਣ ਲਾਈ ਬੈਠੇ ਨੇ।
ਉਹ ਤਾਂ ਮਾੜਾ ਹੀ ਲਾਏ ਹੀ ਆ ਜਦੇ ਜਦ ਤੱਕ ਗਾਉਣ ਤੀ।
ਰੀਲਾ ਪਾਉਣ ਲੱਗਿਆ ਜਦ।
ਸਟਾਰਟ ਤਾਂ ਜਾਂਦਾ ਟਰੈਕਟਰ ਨਾਲੇ ਬੰਦ ਤਾਂ ਹੀ
ਹਾਂ,
ਮੇਰੀ ਗੱਲ ਸੁਣ ਲੈ ਲੰਬੜਦਾਰਾ,
ਹੋਇਆ ਏ।
ਉਹਦਾ ਆਈ ਹੋ
ਇੰਨੀ ਛੇਤੀ ਥੋੜੀ ਇੰਨੀ ਛੇਤੀ ਹੋ ਜਾਂਦਾ।
ਉਹ ਲੰਬੜਦਾਰਾ, ਕੋਲ ਖੜ ਕੇ ਪੜਾ ਲਿਆ ਕਰ, ਮੈਂ ਨਹੀਂ ਵੱਢਣੀ ਨੈਣਾ ਸਿਰ ਸਿਰ। ਕੋਲ ਖੜ ਕੇ ਪਾਣੀ ਲਾਇਆ ਤਾ ਨਾ ਜਿਵੇਂ
ਉਹ
ਕਿਵੇਂ?
ਉਹ ਜਿਵੇਂ ਕੋਲ ਖੜ ਕੇ ਪਾਣੀ ਲਾਇਆ ਤਾ।
ਉਹ ਅੱਜ ਕਰ ਲਾ ਕੁਛ। ਉਹ ਲਵੜਦਾ
ਉਹ ਤਾਂ ਬੇਸ਼ਰਮ ਹੈ।
ਫੇਰ।
ਭਾਈ ਆਈ ਜਿਹੜੀ ਅਸੀਂ ਪਾਰਟੀ ਕਰ ਸਕਦੇ ਤੂੰ ਤਾਂ ਕਰਤੀ। ਚਾਚੇ ਜਿਹੜੀ ਮੈਂ ਪਾਰਟੀ ਕਰ ਸਕਦਾ ਉਹ ਤਾਂ ਕਰਤੀ ਤੈਨੂੰ ਚਾਹ ਵਾਲੀ ਯਾਰ ਲੱਡੂਆਂ ਦੀ। ਹਾਂ ਹੁਣ ਤਾਂ ਸਰਦਾਰ ਸਾਹਿਬ ਆ ਹਨੇਰਾ ਹੋ ਗਿਆ,
ਉਹਦਾ ਡੁੱਬ ਗਿਆ ਪਿੱਛੇ ਜਦੇ।
ਫਿਰ ਉਹ ਉਹਦੇ ਨਾਲ ਨਿਪਟ।
ਇਹ ਟੋਜਨ ਮਾਰਨ ਲੱਗੇ ਜੀ, ਟੋਜਨ।
ਹੋਰ ਯਾਰ ਚਾਰ ਦਿਨ ਹੋ ਗਏ ਭਈਆਂ ਨੂੰ ਨੱਚਦਿਆਂ ਨੂੰ, ਜਾਣਾ ਤਾਂ ਉਹਨਾਂ ਫੈਲਣ ਹੋ ਗਿਆ ਕੰਮ ਖਤਮ।
ਅੱਛਾ, ਕਹਿੰਦਾ ਇਕੱਠੇ ਹੋ ਕੇ ਨੱਚ ਕੇ ਜਾਈਏ ਹੈ।
ਉਹ ਹਾਂ ਉਹ ਫਿਰ ਉਹਨੇ ਬੰਦ ਕਰਿਆ, ਸਟਾਰਟ ਵੀ ਉੱਪਰ ਤੇ ਨਬੂ ਚੱਲਿਆ। ਅਸੀਂ ਰੇਸ ਮਾਰਨੀ ਪੈਂਦੀ ਆ, ਉਹ ਬੱਲ ਵੀ ਬਲਦੀ ਆ, ਉਹ ਭਜਾਉਣੀ ਪੈਂਦੀ ਆ, ਤਾਂ ਭਜਾਈ ਨਹੀਂ ਤੀ ਤਾਂ ਕਰਕੇ ਜਮਾ ਹੀ ਫਲੋਰ ਹੋ ਜਾਂਦਾ। ਸਲਫ ਚੱਕਦੀ ਆ ਨਾ ਕਰੰਟ, ਉਹ ਚਾਰਦਾ। ਉਹ ਆ ਜਾ।
ਤੂੰ।